ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਸਾਰੇ ਵੀਡੀਓ ਲਾਈਵ ਦੇਖਣ ਵਾਲੇ ਮੇਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਜੋ ਆਪਣੇ ਤਰਨ ਤਾਰਨ ਜਿਮਨੀ ਚੋਣ ਹੋ ਰਹੀ ਹੈ ਸੀਟ ਤੋਂ, ਤੇ ਉਹਦੇ ਬਾਰੇ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਦੋਸਤੋ, ਇੱਕ ਸਟੇਟਮੈਂਟਾਂ ਹੀ ਆ ਰਹੀਆਂ, ਸਪੀਚਾਂ ਲੋਕਾਂ ਦੀਆਂ। ਇੱਕ ਆਪਣੇ ਮਾਤਾ ਜੀ ਹੈ, ਬਹੁਤ ਹੀ ਸਤਿਕਾਰਯੋਗ ਹੈ, ਆਪਣੇ ਭਾਈ ਸ਼ਹੀਦ ਅਵਤਾਰ ਸਿੰਘ ਖੰਡਾ ਜੀ ਦੇ ਮਾਤਾ ਜੀ। ਕੁਝ ਸ਼ਬਦ ਉਹਨਾਂ ਬਾਰੇ ਗੱਲ ਕਰਨੀ ਚਾਹੁੰਦੇ ਤੁਹਾਡੇ ਨਾਲ। ਲਾਈਵ ਸਾਰੇ ਵੇਖਿਓ, ਕਮੈਂਟ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ। ਜੇ ਤੁਹਾਨੂੰ ਕੋਈ ਵੀ ਲਾਈਵ ਦੇ ਵਿੱਚ ਕੋਈ ਗੱਲ ਸਹੀ ਨਹੀਂ ਲੱਗਦੀ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਉਹ ਮਾਤਾ ਜੀ ਦਾ ਅੱਜ ਬਿਆਨ ਆਈ ਜਾਂਦਾ ਜੀ, ਭਾਈ ਵਾਰਸ ਪੰਜਾਬ ਦੇ ਜਥੇਬੰਦੀ ਦਾ ਪੈਸਾ ਇਕੱਠਾ ਕਰਨ ਨੂੰ ਬਣੀ ਹੈ, ਲੋਕਾਂ ਦੇ ਪੈਸੇ ਤੇ ਭਾਈ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂ ਰਿਹਾ ਹੈ ਤੇ ਇੱਧਰ ਪਰਿਵਾਰ ਜ਼ਿੰਦਗੀ ਐਸ਼ ਦੀ ਜ਼ਿੰਦਗੀ ਜਿਉਂ ਰਿਹਾ ਹੈ। ਜਦ ਤੁਸੀਂ ਐਂ ਦੱਸਿਓ ਵੀ ਐਡੀ ਸਿਆਣੀ ਬਿਆਣੀ ਔਰਤ ਨੂੰ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੀ, ਉਹਦੇ ਪੁੱਤ ਦੀ ਐਡੀ ਵੱਡੀ ਕੁਰਬਾਨੀ ਹੈ, ਤੇ ਮਾਤਾ ਤੂੰ ਕਿਹੜੇ ਬਿਆਨ ਦੇ ਕੇ ਲੋਕਾਂ ਨੂੰ ਦੱਸ ਰਹੀ ਹੈ? ਕਿਉਂ ਆਪਣੇ ਪੁੱਤਰ ਦੀ ਤੂੰ ਕੁਰਬਾਨੀ ਕੀਤੀ ਤੇ ਰੇਤਾ ਪਾਉਣ ਲੱਗੀ ਹੋਈ ਹੈ? ਹਾਂ, ਜੇ ਮੰਨ ਲਾ ਵੀ ਤੂੰ ਉਹਨਾਂ ਦੇ ਖਾਤੇ 'ਚ ਪੈਸੇ ਪਾਏ ਆ, ਵਾਰਸ ਪੰਜਾਬ ਜਥੇਬੰਦੀ ਦੇ ਖਾਤੇ ਦੇ ਵਿੱਚ ਜੇ ਤੂੰ ਕੋਈ ਲੱਖ, 2 ਲੱਖ, 10, 20 ਹਜ਼ਾਰ ਜਿੰਨਾ ਵੀ ਪਾਇਆ, ਤੂੰ ਉਹਦੀ ਸਟੇਟਮੈਂਟ ਲੈ ਕੇ ਆ, ਮੀਡੀਆ ਸੱਦ, ਫੇਰ ਉਹਨਾਂ ਨਾਲ ਗੱਲ ਕਰ।
ਜਾਂ ਕੋਈ ਤੇਰੇ ਕੋਲੇ ਮਾਤਾ ਜੀ ਕੋਈ ਵੀਡੀਓ ਜਾਂ ਫੋਟੋਆਂ ਆਈਆਂ ਹੋਣਗੀਆਂ ਵੀ ਅੰਮ੍ਰਿਤਪਾਲ ਨੂੰ ਆਹ ਕਿਹੜੀ ਵੀ ਆਹ ਦੇਖੋ ਭਾਈ ਜੀ VIP treatment ਦਿੱਤਾ ਜਾ ਰਿਹਾ, ਸਾਰੀਆਂ ਜੇਲ੍ਹ 'ਚ ਸੁੱਖ ਸਹੂਲਤਾਂ ਮਿਲਦੀਆਂ, ਤੇ ਉਹਨਾਂ ਦੇ ਵੱਲੋਂ ਕਿਸੇ ਪੁਲਿਸ ਅਧਿਕਾਰੀ ਨੂੰ ਜਾਂ ਕਿਸੇ ਹੋਰ ਨੂੰ ਪੈਸੇ ਦਿੱਤੇ ਜਾਂਦੇ ਆ। ਦੇਖੋ ਜੀ, ਤੁਸੀਂ ਕੋਈ ਮਾਤਾ ਜੀ ਉਹਦੇ ਬਾਰੇ ਵੀ ਦੱਸੋ, ਕੋਈ ਉਹਦੇ ਵੀ ਸਬੂਤ ਲੋਕਾਂ ਦੇ ਸਾਹਮਣੇ ਪੇਸ਼ ਕਰੋ ਵੀ ਆਹ ਦੇਖੋ ਬਈ ਲੋਕਾਂ ਦਾ ਪੈਸਾ ਅੰਮ੍ਰਿਤਪਾਲ ਕਿੰਨੀ ਐਸ਼ ਕਰੀ ਜਾਂਦਾ, ਦੇਖੋ ਕਿਹੜੇ ਕਿਹੜੇ ਮਖਮਲੀ ਗੱਦਿਆਂ 'ਤੇ ਪਿਆ ਹੈਗਾ ਤੇ ਆਹ ਏਸੀਆਂ ਦੇ ਵਿੱਚ ਬੈਠਾ ਹੋਇਆ। ਕਿ ਐਵੇਂ ਹੀ ਹਵਾ 'ਚ ਤਲਵਾਰਾਂ ਮਾਰੀ ਜਾਂਦੇ ਹੋ, ਜਿਵੇਂ ਕਿਸੇ ਨੇ ਪੁੱਠੀ ਪੜ੍ਹਤੀ ਪੜ੍ਹਾਤੀ ਉਵੇਂ ਮਾਤਾ ਜੀ ਬੋਲੀ ਜਾਂਦੇ ਹੋ ਤੁਸੀਂ। ਭਾਈ ਅਵਤਾਰ ਸਿੰਘ ਖੰਡਾ ਜੀ ਦੇ ਜਦੋਂ ਤੁਸੀਂ ਮਾਤਾ ਜੀ ਆਉਣਾ ਜੀ, ਸਾਡੇ ਮਨ 'ਚ ਤੁਹਾਡੇ ਲਈ ਸਤਿਕਾਰ ਹੈ, ਇੱਜ਼ਤ ਹੈ, ਪਰ ਇਹੋ ਜਿਹੇ ਬਿਆਨਬਾਜ਼ੀ ਨਾ ਦਿਓ। ਜੇ ਜਿਹਨੇ ਕਿਸੇ ਨੇ ਵਾਰਸ ਪੰਜਾਬ ਦੇ ਜਥੇਬੰਦੀ ਨੂੰ ਪੈਸਾ ਦਿੱਤਾ, ਫੰਡ ਦਿੱਤਾ, ਉਹ ਸਵਾਲ ਕਰ ਸਕਦੇ ਆ। ਜੇ ਉਹਨਾਂ ਕੋਲੇ ਵੀ ਕੋਈ ਪੁਖਤਾ ਸਬੂਤ ਆਉਂਦਾ, ਉਹ ਬਾਪੂ ਤਰਸੇਮ ਸਿੰਘ ਨੂੰ ਸਿੱਧਾ ਪੁੱਛ ਸਕਦੇ ਆ, ਮਾਤਾ ਜੀ ਨੂੰ ਪੁੱਛ ਸਕਦੇ ਆ ਵੀ ਜੀ ਆਹ ਤੁਸੀਂ ਪੈਸੇ ਦਾ ਕਿੱਥੇ ਦੁਰਵਰਤੋਂ ਕੀਤੀ ਹੈ, ਕਿੱਥੇ ਲਾਉਣੇ ਹੋ। ਪਰ ਤੁਹਾਡਾ ਬਿਲਕੁਲ ਹੱਕ ਨਹੀਂ ਬਣਦਾ ਇਹ ਗੱਲਾਂ ਬਿਆਨਬਾਜ਼ੀ ਕਰਨ ਦੀਆਂ। ਅੱਜ ਤੁਹਾਨੂੰ ਜਿਹੜੇ ਬੰਦੇ ਵਰਤ ਰਹੇ ਆ ਜਾਂ ਜਿਨ੍ਹਾਂ ਦੇ ਹੱਕ 'ਚ ਤੁਸੀਂ ਬੋਲਦੇ ਹੋ, ਉਹਨਾਂ ਦਾ ਕਾਰਜਕਾਲ ਵੀ ਦੇਖ ਲਓ ਪੰਜਾਬ ਦੇ ਵਿੱਚ, ਤੇ ਜਿਹੜੇ ਕੈਂਡੀਡੇਟ ਦੀ ਉਹ ਸਪੋਰਟ ਕਰਦੇ ਆ ਜਾਂ ਉਹਨਾਂ ਨੇ ਆਪਦੀ ਪਾਰਟੀ ਦਾ ਠਾਇਆ, ਉਹ ਬੰਦਾ ਦੇਖੋ ਮਾਤਾ ਜੀ ਕੌਣ ਹੈ? ਸੰਦੀਪ ਸਿੰਘ ਸਣੀ, ਉਹਦੇ ਵੱਡੇ ਭਰਾ ਮਨਦੀਪ ਸਿੰਘ ਨੇ ਉਹਦੇ ਭਰਾ ਦੀ ਕੀਤੀ ਹੋਈ ਕੁਰਬਾਨੀ ਭੁੱਲੋ ਨਾ ਤੁਸੀਂ। ਜਿਹੜਾ ਭਾਈ ਸੰਦੀਪ ਸਿੰਘ ਸਣੀ ਹੈ, ਕੋਈ ਕਾਲਜ ਦੇ ਵਿੱਚ ਕੁੜੀ ਛੇੜਨ ਕਰਕੇ ਜੇਲ੍ਹ 'ਚ ਨਹੀਂ ਬੈਠਾ ਉਹ, ਜਾਂ ਕੋਈ ਉਹਦੇ ਕੋਲੋਂ ਚਿੱਟਾ ਨਹੀਂ ਫੜਿਆ ਗਿਆ ਵੀ ਉਹ ਚਿੱਟੇ ਦੇ ਕੇਸ ਦੇ ਵਿੱਚ ਜੇਲ੍ਹ 'ਚ ਬੈਠਾ ਹੈਗਾ ਤੇ ਉਹਦੇ ਭਰਾ ਨੂੰ ਭਾਈ ਜੀ ਇਹਨਾਂ ਨੇ ਟਿਕਟ ਦੇਤੀ।
ਅੰਮ੍ਰਿਤ ਛਕੀਆਂ ਬੀਬੀਆਂ ਬਾਰੇ, ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਜੋ ਸ਼ਬਦ ਗੰਦੀ ਨਾਲੀ ਦਾ ਕੀੜਾ ਬੋਲਦਾ ਸੀ, ਉਹਦਾ ਸੋਧਾ ਲਾਇਆ। ਸੋਧਾ ਵੀ ਉੱਥੇ ਲਾਇਆ ਕਿ ਜਿੱਥੇ ਬੱਠਲ ਜਿੱਡਾ ਦਿਲ ਚਾਹੀਦਾ ਬੰਦੇ ਨੂੰ ਜਾ ਕੇ ਕੰਮ ਕਰਨ ਵਾਸਤੇ। ਘੱਟੋ ਘੱਟ 25-30 ਪੁਲਿਸ ਵਾਲਿਆਂ ਦੇ ਵਿੱਚ ਦੋ ਤਿੰਨ ਤਾਂ SHO ਸਾਹਿਬ ਹੀ ਹੋਣਗੇ, SSP ਜਾਂ DSP ਸਾਹਿਬ ਹੋਣਗੇ, ਜਿਨ੍ਹਾਂ ਦੇ ਵਿੱਚ ਜਾ ਕੇ ਉਹਨੇ ਸਿੱਧੀ ਹਿੱਕ 'ਚ ਗੋਲੀ ਮਾਰੀ ਆ, ਪਿੱਠ 'ਚ ਨਹੀਂ ਮਾਰੀ। ਉਹਦੇ ਭਰਾ ਉਹਦੀ ਕੀਤੇ ਕਰਾਏ ਨੂੰ ਲੋਕ ਸਲਾਮ ਕਰਦੇ ਆ। ਦੂਜਾ ਹੁਣ ਮੰਨ ਲਾ ਵੀ ਨਰਕਾਂ ਦਾ ਜਿਹਦੇ ਮੰਜਾ ਢਵਾਇਆ ਜਾ ਕੇ ਸੂਬਾ ਸਰਹੰਦ, ਉਹਨੂੰ ਵੀ ਉਹਦੇ ਨਾਲ ਹੀ ਤੋਰਿਆ ਗਾ। ਕੀ ਗੱਲ, ਸੰਦੀਪ ਸਿੰਘ ਸਣੀ ਦੇ ਘਰੇ ਆਟਾ ਹੈ ਨਹੀਂ ਸੀ ਕਿ ਉਹ ਰੋਟੀ ਪਾਣੀ ਨਹੀਂ ਚੰਗਾ ਘਰੇ ਖਾ ਸਕਦਾ ਸੀ? ਕੀ ਲੋੜ ਸੀ ਉਹਨੂੰ ਜੇਲ੍ਹ 'ਚ ਜਾਣ ਦੀ? ਪਰ ਨਹੀਂ, ਉਹ ਸਿੱਖ ਦਾ ਪੁੱਤ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕਿਆ, ਉਹਦਾ ਖੂਨ ਖੌਲਿਆ, ਅਣਖੀ ਯੋਧਾ ਖੂਨ ਸੀ ਉਹਦਾ। ਮੈਂ ਹੁਣ ਉਹ ਸ਼ਬਦ ਜਿਹੜੇ ਉਹ ਗੰਦੀ ਨਾਲੀ ਦਾ ਕੀੜਾ ਸਿੱਖਾਂ ਨੂੰ ਬੋਲਦਾ ਹੁੰਦਾ ਸੀਗਾ, ਉਹ ਬੋਲ ਨਹੀਂ ਸਕਦਾ, ਕਿਉਂਕਿ ਮੈਨੂੰ ਨਾ ਇਹ ਵੀਡੀਓ ਲਾਈਵ ਮਾਤਾ ਭੈਣਾਂ ਬਹੁਤ ਵੇਂਹਦੀਆਂ ਗੀਆਂ, ਵੇਖਣਗੀਆਂ। ਪਰ ਮਾਤਾ ਜੀ, ਇਹ ਬਿਆਨ ਤੁਹਾਡੇ ਮੂੰਹੋਂ ਸੋਭਾ ਨਹੀਂ ਦਿੰਦੇ ਗੇ। ਦੋਸਤੋ, ਜੇ ਵੀਡੀਓ ਲਾਈਵ ਸ਼ੇਅਰ ਕਰ ਦਿਓ, ਜੇ ਮਾਤਾ ਜੀ ਤੀਕ ਪਹੁੰਚ ਜੇ, ਫੇਰ ਉਹਨੂੰ ਕਹਿਣੇ ਸਾਡੇ ਮਨਾਂ ਦੇ ਵਿੱਚ ਤੁਹਾਡੇ ਲਈ ਬਹੁਤ ਇੱਜ਼ਤ ਹੈ। ਪਰ ਜਿਹੜੇ ਥੋਥੋਂ ਇਹ ਬਿਆਨ ਦਵਾ ਰਹੇ ਆ ਜਾਂ ਤੁਹਾਨੂੰ ਅੱਜ ਵਰਤ ਰਹੇ ਆ, ਕੱਲ੍ਹ ਨੂੰ ਉਹਨਾਂ ਨੇ ਨਾਲ ਨਹੀਂ ਖੜਨਾ। ਥੋੜ੍ਹਾ ਘਣਾ ਮਾਤਾ ਜੀ, ਉਮਰ ਦੇ ਲਿਹਾਜ਼ ਨਾਲ ਆਪਦਾ ਦਿਮਾਗ ਤੋਂ ਕੰਮ ਲਓ। ਚਲੋ ਠੀਕ ਆ, ਤੁਸੀਂ ਜਿਹਦੀ ਮਰਜ਼ੀ ਪਾਰਟੀ ਨਾਲ ਜਾਓ, ਜਿੱਥੇ ਮਰਜ਼ੀ ਸਪੋਰਟ ਕਰੋ, ਪਰ ਤੁਸੀਂ ਅੰਮ੍ਰਿਤ ਛਕਿਆ, ਗਾਤਰਾ ਪਾਇਆ ਹੋਇਆ, ਇੱਕ ਸੂਰਮੇ ਦੀ ਮਾਤਾ ਹੋ, ਸੱਚੀ ਗੱਲ ਕਰੋ, ਝੂਠ ਨਾ ਕੁਫਰ ਤੋਲੋ ਇੰਨਾ। ਜਾਂ ਕੋਈ ਸਬੂਤ ਲਿਆ ਕੇ ਤੁਸੀਂ ਸਾਹਮਣੇ ਮੀਡੀਆ 'ਚ ਲਿਆ ਕੇ ਦੱਸੋ ਵੀ ਆਹ ਦੇਖੋ ਜੀ।
ਐਵੇਂ ਮਾਤਾ ਜੀ ਬਿਨਾਂ ਗੱਲ ਤੋਂ ਝੂਠ ਤਾਂ ਭਾਵਾਂ ਦੀ ਉਹ ਆਮ ਨਾਰਮਲ ਇਨਸਾਨ ਆ, ਉਹਨੂੰ ਵੀ ਬੋਲਣਾ ਮਾੜਾ ਹੁੰਦਾ। ਤੇ ਤੁਸੀਂ ਤਾਂ ਫੇਰ ਅੰਮ੍ਰਿਤ ਛਕਿਆ ਹੈਗਾ, ਗੁਰਸਿੱਖ ਬੀਬੀ ਹੋ, ਤੁਹਾਡੇ ਮੂੰਹੋਂ ਤਾਂ ਇਹ ਝੂਠ ਜਮਾਂ ਸੋਭਾ ਹੀ ਨਹੀਂ ਦਿੰਦਾ ਹੈਗਾ ਜਿਹੜਾ ਤੁਸੀਂ ਬੋਲੀ ਜਾਂਦੇ ਹੋ। ਨਾਲੇ ਲੋਕ ਸਭ ਸੱਚ ਜਾਣਦੇ ਆ ਮਾਤਾ ਜੀ, ਐਵੇਂ ਨਹੀਂ ਉਹਨੂੰ 1.5 1.75 ਲੱਖ ਵੋਟਾਂ ਤੇ ਜਿਤਾਇਆ ਲੋਕਾਂ ਨੇ। ਹਜ਼ਾਰਾਂ ਹੀ ਮੁੰਡੇ ਕਿੰਨੇ ਉਹਨੇ ਨਸ਼ੇ ਚੋਂ ਕੱਢੇ ਆ। ਇਹੀ ਗੱਲ ਸਰਕਾਰਾਂ ਨੂੰ ਡਰ ਸੀਗਾ, ਤਾਂ ਹੀ ਉਹਦੇ ਤੇ ਤੀਜੀ ਵਾਰ NSA ਲੱਗੀ ਪਈ ਲਾਤੀ। ਤੇ ਤੁਸੀਂ ਉਸੇ ਤੇ ਇਲਜ਼ਾਮ ਲਾ ਰਹੇ ਹੋ। ਮਾੜਾ ਮੋਟਾ ਮਾਤਾ ਜੀ ਸੋਚ ਸਮਝ ਕੇ ਬੋਲੋ। ਅਸੀਂ ਫੇਰ ਵੀ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ। ਆ ਦੂਜੇ ਪਾਸੇ ਹੋਰ ਹੈ ਕੋਈ ਦਰਜੀ ਦੇ ਰੁਪਈਏ ਨੱਪਣ ਵਾਲਾ, ਇੰਦਰਾ ਪਾਪਣ ਦਾ ਪੁੱਤਰ, ਉਹ ਬੋਲੀ ਜਾਂਦਾ। ਚਲੋ ਇਹੋ ਜਿਹੀਆਂ ਖੱਚਾਂ ਨੇ ਤਾਂ ਬੋਲਣਾ ਹੁੰਦਾ, ਬੋਲੀ ਜਾਣ, ਇਹਨਾਂ ਦਾ ਕੋਈ ਉਹ ਨਹੀਂ ਆਪਾਂ ਨੂੰ। ਚਵਲਾਂ ਨੇ ਚਵਲਾਂ ਹੀ ਮਾਰਨੀਆਂ ਹੁੰਦੀਆਂ। ਇਹਨਾਂ ਦੀ ਗੱਲ ਦਾ ਨਾ ਆਪਾਂ ਕੋਈ ਜਵਾਬ ਦੇਣਾ, ਨਾ ਇਹਨਾਂ ਦੀ ਗੱਲ ਸੁਣਨੀ ਹੈ। ਉਹ ਫੈਸਲਾ ਲੋਕਾਂ ਨੇ ਕਰਨਾ, ਅੱਗੇ ਵੀ ਲੋਕਾਂ ਨੇ ਕੀਤਾ। ਇਹਨਾਂ ਨੇ ਤਾਂ ਬਥੇਰਾ ਜ਼ੋਰ ਲਾਇਆ ਸੀ ਉਹਦੇ ਤੇ, ਭੰਡਣ ਤੇ ਤੇ ਹੋਰ ਕਰਕੇ। ਇਹ ਸਭ ਵਿੱਚੋਂ ਰਲੇ ਮਿਲੇ ਦੱਲੇ ਆ ਗਏ, ਇੱਕ ਦੂਜੇ ਦੇ ਕਾਣੇ ਆ, ਇੱਕ ਦੂਜੇ ਦੇ ਕਾਰਵਾਈਆਂ ਨਹੀਂ ਕਰਦੇ ਇਹ। ਇੰਦਰਾ ਦੇ ਪੁੱਤਰ, ਕਿੰਨੀ ਕੁ ਸੁਖਬੀਰ ਤੇ ਕਾਰਵਾਈ ਕੀਤੀ ਸੀ ਤੂੰ? ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਹੋ ਆਏ ਇਲੈਕਸ਼ਨਾਂ ਵੇਲੇ। ਇਹੋ ਜਿਹੇ ਲੋਕ ਆ ਜਿਹੜੀਆਂ ਤੁਹਾਡੀਆਂ ਪੂਛਾਂ ਫੜੀ ਖੜੇ ਹੈਗੇ, ਲੱਤੇ ਖਾਈ ਜਾਂਦੇ ਆ। ਦੁਬਾਰੇ ਫੇਰ ਇਹਨੂੰ ਦੱਸਣਾ ਚਾਹੁੰਦਾ, ਜਿਹੜੇ ਤੇਰੇ ਡੈਡੀ ਜੀ ਕੈਪਟਨ ਨੇ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਸੀ ਨਾ ਕਰਜ਼ਾ ਮੁਕਤੀ ਵਾਲੇ, ਪਤਾ ਨਹੀਂ ਕਿੰਨੇ ਕੁ ਘਰਾਂ 'ਚ ਸੱਥਰ ਵਿਛ ਗਏ ਉਹ ਲਿਖ ਕੇ ਦਿੱਤੇ ਹੋਏ ਨਾ, ਤੇ ਲੱਖਾਂ ਹੀ ਲੋਕਾਂ ਦਾ ਭਾਰ ਸਿਰ ਕਰਜ਼ੇ ਦਾ ਵੱਧ ਗਿਆ। ਪਰ ਤੁਹਾਨੂੰ ਕੀ ਯਾਦ ਹੈ? ਇੱਥੋਂ ਗਿੱਦੜਬਾਹੇ ਦਵੱਲਿਆ ਤੁਸੀਂ ਉੱਥੇ ਜਾ ਵੜੇ। ਹੁਣ ਦੁਬਾਰੇ ਫੇਰ ਮਾਤਾ ਜੀ ਨੂੰ ਕਹਿਣਾ ਚਾਹੁੰਦੇ ਆ, ਮਾਤਾ ਜੀ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ ਅਸੀਂ। ਭਰਾਵੋ ਭਾਵਾਂ ਦੀ ਬੇਸ਼ੱਕ ਦੀ ਅੱਜ ਮੋਨੇ ਘੋਨੇ ਪੱਗ ਬੰਨ੍ਹਦੇ ਆ, ਪਰ ਖੂਨ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ, ਸਿੱਖਾਂ ਦੇ ਪੁੱਤ ਆ, ਸਿੱਖਾਂ ਦੇ ਘਰੇ ਜਨਮ ਲਿਆ।
ਸੋ ਫੇਰ ਤੁਹਾਨੂੰ ਕਹਿਣੇ ਮਾਤਾ ਜੀ, ਸੱਚ ਤੋਲੋ, ਸੱਚ ਬੋਲੋ, ਤੁਸੀਂ ਅੰਮ੍ਰਿਤਧਾਰੀ ਸਿੰਘਣੀ ਹੋ। ਜੇ ਤੁਹਾਡੇ ਕੋਲੇ ਕੋਈ ਸਬੂਤ ਪ੍ਰੂਫ ਹੈਗੇ ਆ, ਮੀਡੀਆ 'ਚ ਲਿਆ ਕੇ ਦਿਖਾਓ। ਜੇ ਕੋਈ ਉਹ ਐਸ਼ ਪ੍ਰਸਤੀ ਕਰਦੇ ਆ, ਜਿਹੜੇ ਉਹਨਾਂ ਨੂੰ ਫੰਡ ਦਿੰਦੇ ਆ, ਉਹ ਗੱਲ ਤੇ ਅੰਗੂਠਾ ਰੱਖ ਲੈਣਗੇ, ਪਰ ਤੁਹਾਡਾ ਹੱਕ ਨਹੀਂ ਬਣਦਾ ਹੈਗਾ। ਹਾਂ, ਜਾਂ ਤੁਸੀਂ ਕੋਈ ਸਬੂਤ ਦਿਓ, ਕੋਈ ਤੁਸੀਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਫੋਟੋਆਂ ਵੀਡੀਓ ਮੰਗਵਾਓ, ਜਿੱਥੇ ਜਿਹੜੇ ਮਖਮਲੀ ਗੱਦਿਆਂ ਤੇ ਪੈਂਦਾ, ਜਿਹੜੇ ਕੀ ਖਾਣਾ ਖਾਂਦਾ, ਕੀ ਮੰਨ ਲਾ ਵੀ ਰਹਿੰਦਾ ਕਿਸ ਤਰ੍ਹਾਂ, ਫੇਰ ਲੋਕਾਂ 'ਚ ਗੱਲ ਕਰਿਓ ਆ ਕੇ। ਅੱਛਾ ਭਰਾਵੋ, ਵੀ ਹੋਰ ਦੂਜਾ ਜਿਹੜਾ ਦੂਜਾ ਤੀਜਾ ਕੁਛ ਮਰਜ਼ੀ ਬੋਲੀ ਜਾਵੇ, ਭੌਂਕੀ ਜਾਵੇ, ਕੋਈ ਦੁੱਖ ਨਹੀਂ ਹੁੰਦਾ ਹੁੰਦਾ। ਦੁੱਖ ਉਦੋਂ ਹੁੰਦਾ ਜਦੋਂ ਆਪਦਾ ਬੰਦਾ ਕੋਈ ਆਪਦੇ ਬਾਰੇ ਝੂਠ ਬੋਲੇ। ਮੈਂ ਕਹਿਣਾ ਜੇ ਸੱਚੀ ਗੱਲ ਆ ਕਹਿ ਦਿਓ, ਕੋਈ ਦੁੱਖ ਨਹੀਂ ਗਾ ਉਹਦਾ। ਹਿੱਕ ਠੋਕ ਕੇ ਆਖੋ ਵੀ ਆਹ ਸੱਚ ਆ, ਉਹ ਆਹ ਸੱਚੀ ਗੱਲ ਮੈਂ ਕਹਿਣਾ, ਤੂੰ ਇੱਥੇ ਝੂਠਾ ਹੈਗਾ। ਪਰ ਐਵੇਂ ਕਿਸੇ ਦੇ ਮਗਰ ਲੱਗ ਕੇ ਝੂਠ ਨਾ ਬੋਲੋ। ਤੇ ਜੇ ਤੁਹਾਨੂੰ ਉਹਨਾਂ ਨੇ ਕਾਨੂੰਨੀ ਦਾਇਰੇ ਦੇ ਵਿੱਚ ਖਿੱਚ ਲਿਆ ਤੇ ਫੇਰ ਅੱਗੇ ਤੋਂ ਮਾਤਾ ਜੀ ਇਹੋ ਜਿਹਾ ਝੂਠ ਨਾ ਬੋਲੋ। ਜੇ ਤੁਹਾਡੇ ਕੋਲੇ ਸਬੂਤ ਪ੍ਰੂਫ ਹੈਗਾ, ਤੁਸੀਂ ਉਹ ਲੋਕਾਂ ਨੂੰ ਦਿਓ। ਅੱਛਾ ਭਰਾਵੋ, ਥੋੜ੍ਹਾ ਜਿਹਾ ਤੁਹਾਨੂੰ ਪਤਾ ਜਦੋਂ ਇਸ ਤਰ੍ਹਾਂ ਬੰਦਾ ਆਪਦਾ ਬੰਦਾ ਆਪਦੇ ਤੇ ਇਲਜ਼ਾਮ ਲਾਉਂਦਾ ਨਾ, ਉਦੋਂ ਦੁੱਖ ਲੱਗਦਾ। ਤੇ ਇੰਨਾ ਗੱਲਾਂ ਕਹਿੰਦਾ ਹੋਇਆ, ਜੋ ਕੋਈ ਮੇਰਾ ਭਰਾ ਨਵਾਂ ਲਾਈਵ ਵੇਖਦਾ ਤਾਂ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਜੇ ਕੋਈ ਤੁਹਾਨੂੰ ਮੇਰੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ, ਕੋਈ ਗੱਲ ਗਲਤ ਲੱਗਦਾ, ਕੋਈ ਸ਼ਬਦ ਤੁਹਾਨੂੰ ਐਂ ਲੱਗਦਾ ਵੀ ਆਹ ਨਹੀਂ ਬੋਲਣਾ ਚਾਹੀਦਾ ਸੀ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡਾ ਹੁਕਮ, ਤੁਹਾਡਾ ਕਮੈਂਟ ਆਪਾਂ ਨੂੰ ਸਿਰ ਮੱਥੇ ਹੈ।